ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ Akali Dal ਦਾ ਇੱਕ ਹੋਰ MLA ਕਰ ਗਿਆ ਅਲਵਿਦਾ। ਸ਼੍ਰੋਮਣੀ Akali Dal ਨੂੰ, ਜੋ ਸ਼੍ਰੋਮਣੀ Akali Dal ਵਿੱਚ ਮੌਜੂਦਾ MLA ਸੀ ਮਨਪ੍ਰੀਤ ਸਿੰਘ ਇਯਾਲੀ, ਉਸਨੇ ਅੱਜ ਆਪਣੀ ਮੈਂਬਰਸ਼ਿਪ ਛੱਡਣ ਦਾ ਐਲਾਨ ਕਰ ਦਿੱਤਾ ਹੈ, ਜੋ ਆਪਣੀ MLA ਸੀਟ ਤੋਂ ਅਸਤੀਫਾ ਦੇ ਦੇਵੇਗਾ Akali Dal Badal ਤੋਂ, ਜਿਹੜਾ ਕਿ ਉਹਨਾਂ ਨੇ ਚੋਣ ਲੜੀ ਸੀ। ਸੋ ਮਨਪ੍ਰੀਤ ਸਿੰਘ ਇਯਾਲੀ, ਜਿਨ੍ਹਾਂ ਨੇ ਵੱਡੇ ਖੁਲਾਸੇ ਕੀਤੇ ਨੇ, ਨਵੀਂ ਪਾਰਟੀ ਦਾ ਗਠਨ ਕਰਨ ਜਾ ਰਹੇ ਨੇ ਔਰ ਨਵੀਂ ਪਾਰਟੀ ਦੇ ਮਨਪ੍ਰੀਤ ਸਿੰਘ ਇਯਾਲੀ ਪ੍ਰੈਜ਼ੀਡੈਂਟ ਹੋਣਗੇ, ਪ੍ਰਧਾਨ ਹੋਣਗੇ, ਜਿਸ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਦੇ ਉਹ ਮੁਖੀ ਨੇ। ਔਰ ਉਹਨਾਂ ਦੇ ਵੱਲੋਂ ਜਿਵੇਂ ਹੀ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀਆਂ ਦੂਰੀਆਂ ਵਧੀਆਂ ਨੇ, ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਦੀ ਕਮਾਨ ਸੰਭਾਲੀ ਏ, ਤਾਂ ਮਨਪ੍ਰੀਤ ਸਿੰਘ ਇਯਾਲੀ ਨੇ ਆਪਣਾ MLA ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। ਸੋ Akali Dal Badal ਦੇ ਤਿੰਨ MLA ਬਣੇ ਸੀ ਦੋ ਹਜ਼ਾਰ ਬਾਈ ਦੇ ਵਿੱਚ। ਇੱਕ ਡਾਕਟਰ ਸੁਖਵਿੰਦਰ ਸੁੱਖੀ, ਉਹ ਪਹਿਲਾਂ ਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕਿਆ ਔਰ ਮਨਪ੍ਰੀਤ ਸਿੰਘ ਇਯਾਲੀ ਜਿਹੜਾ ਕਿ Akali Dal ਵਿੱਚ ਹੁੰਦਿਆਂ ਹੋਇਆਂ ਬਾਗੀ ਧੜੇ ਨਾਲ ਜਾ ਕੇ Akali Dal ਦੇ ਖਿਲਾਫ ਭਰਤੀ ਮੁਹਿੰਮ ਵਿੱਢੀ ਹੋਈ ਸੀ। ਸੋ ਮਨਪ੍ਰੀਤ ਸਿੰਘ ਇਯਾਲੀ ਨੂੰ ਜੋ ਨੋਟਿਸ ਜਾਰੀ ਹੋਣਾ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਜਿਹੜਾ ਕਿ ਆਪਣੀ MLA ਸੀਟ ਖਾਲੀ ਕਰ ਦਿੱਤੀ ਹੈ, ਜੋ ਐਲਾਨ ਕਰਤਾ ਕਿ ਬਹੁਤ ਜਲਦੀ ਉਹ ਆਪਣਾ MLA ਤੋਂ ਅਸਤੀਫਾ ਦੇ ਦੇਣਗੇ। ਔਰ ਇਸ ਦੇ ਨਾਲ ਹੀ ਇੱਕ MLA Akali Dal ਕੋਲ ਰਹਿ ਗਿਆ, ਬਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ, ਜੋ ਕਿ Akali Dal ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ MLA ਨਾਲ ਆਪਣਾ ਪੂਰੇ ਪੰਜ ਸਾਲ ਬਿਤਾਏਗਾ, ਜੋ ਕਿ ਸਭ ਤੋਂ ਘੱਟ MLA ਦੋ ਹਜ਼ਾਰ ਬਾਈ ਤੋਂ ਸਤਾਈ ਦੇ ਵਿੱਚ Akali Dal ਕੋਲ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ, ਜਿਸ ਨੇ ਪੰਜ ਪੰਜ ਟਰਮ ਵਿੱਚ ਪੰਜਾਬ ਦੇ ਵਿੱਚ ਰਾਜ ਕੀਤਾ ਹੋਵੇ, ਪੱਚੀ ਸਾਲ ਮੁੱਖ ਮੰਤਰੀ ਰਹੇ ਹੋਣ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਔਰ ਉਹਨਾਂ ਦੇ Akali Dal ਦਾ ਉਹਨਾਂ ਦੇ ਜਾਣ ਦੇ ਪਿੱਛੋਂ ਇਹ ਹਸ਼ਰ ਹੋ ਜਾਵੇ, Akali Dal ਕੋਲ ਇੱਕ ਸੀਟ ਰਹਿ ਜਾਵੇ, ਤਾਂ ਫਿਰ ਬਹੁਤ ਹੀ ਤਰਸਯੋਗ ਹਾਲਾਤ ਹੋ ਜਾਂਦੇ ਨੇ ਪਾਰਟੀ ਦੇ। ਔਰ ਮਨਪ੍ਰੀਤ ਇਯਾਲੀ ਦੇ ਵੱਲੋਂ ਜੋ ਐਲਾਨ ਕਰ ਦਿੱਤਾ ਗਿਆ ਹੈ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ, ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ ਜੋ Akali Dal ਦੀ ਅਸੀਂ ਭਰਤੀ ਕਰਕੇ Akali Dal ਨੂੰ ਮਜ਼ਬੂਤ ਕਰਾਂਗੇ, ਜੋ ਕਿ ਸਤਾਰਾਂ ਅਠਾਰਾਂ ਲੱਖ ਦੇ ਕਰੀਬ ਇਹ ਭਰਤੀ ਹੋ ਚੁੱਕੀ ਹੈ ਔਰ ਸੱਤ ਅੱਠ ਲੱਖ ਹੋਰ ਭਰਤੀ ਹੋਵੇਗੀ। ਜੂਨ ਦੇ ਮਹੀਨੇ ਤੱਕ ਇਹ ਕੰਪਲੀਟ ਹੋ ਜਾਵੇਗਾ। ਉਸ ਤੋਂ ਬਾਅਦ ਜਥੇਬੰਦਕ ਚੋਣਾਂ ਹੋਣਗੀਆਂ, ਫਿਰ Akali Dal ਦਾ ਨਵਾਂ ਪ੍ਰਧਾਨ ਬਣੇਗਾ ਔਰ ਉਸ ਦੇ ਨਾਲ ਹੀ Akali Dal ਆਪਣਾ ਸਿੰਬਲ ਲੈਣ ਵਾਸਤੇ ਵੀ ਜੋ ਬਾਦਲ ਦਲ ਤੋਂ ਇੱਕ ਸੰਵਿਧਾਨ ਦੇ ਜ਼ਰੀਏ ਉਹਨਾਂ ਤੋਂ ਸਿੰਬਲ ਲਵੇਗਾ। ਜਿਸ ਤਰ੍ਹਾਂ ਪਹਿਲਾਂ ਇਹ ਸਿੰਬਲ ਸੁਰਜੀਤ ਸਿੰਘ ਬਰਨਾਲਾ ਕੋਲ ਹੁੰਦਾ ਸੀ ਔਰ Akali Dal ਸਾਰਾ ਇਕਜੁੱਟ ਹੋਇਆ ਸੀ ਔਰ Akali Dal ਮਜ਼ਬੂਤ ਹੋਇਆ ਸੀ, ਤਾਂ ਇਹ ਸਿੰਬਲ ਸਾਰਿਆਂ ਦੇ ਇੱਕ ਇਕੱਠ ਨੇ ਇਹ ਸਿੰਬਲ ਲਿਆ ਸੀ ਸੁਰਜੀਤ ਸਿੰਘ ਬਰਨਾਲਾ ਕੋਲੋਂ। ਉਸੇ ਤਰ੍ਹਾਂ ਹੀ ਹੁਣ ਸੁਖਬੀਰ ਸਿੰਘ ਬਾਦਲ ਦੇ ਕੋਲ ਇਹ ਸਿੰਬਲ ਹੈ, ਤੱਕੜੀ ਦਾ ਨਿਸ਼ਾਨ, ਉਹ ਵੀ ਅਸੀਂ ਜਿਹੜਾ ਕਿ ਸਾਰੇ ਇਕੱਠੇ ਹੋ ਕੇ ਸਿੰਬਲ ਵੀ ਲੈ ਲਾਂਗੇ। ਔਰ ਬਾਦਲ ਦਲ ਜਿਹੜਾ ਹੈ ਉਹ ਇਕੱਲਾ ਰਹਿ ਗਿਆ, ਜੋ ਬਾਦਲ ਦਲ ਨੂੰ ਵੱਡੇ ਝਟਕੇ ਦੇ ਗਏ ਨੇ। ਇੱਕ ਹੋਰ MLA ਜੋ ਬਾਦਲ ਦਲ ਤੋਂ ਅਲੱਗ ਹੋ ਗਿਆ ਔਰ ਬਾਦਲ ਜੋ ਸ਼੍ਰੋਮਣੀ Akali Dal ਪ੍ਰਧਾਨ ਬਣਨ ਤੋਂ ਬਾਅਦ ਵੱਡਾ ਝਟਕਾ ਲੱਗਿਆ ਸ਼੍ਰੋਮਣੀ Akali Dal ਬਾਦਲ ਨੂੰ।